ਦਵਿੰਦਰ।
ਹਾਂਜੀ ਮੰਮੀ।
ਕੀ ਕਰਨ ਲੱਗੀ?
ਮੰਮੀ, ਰੋਟੀ ਖਾਣ ਲੱਗੀ ਹਾਂ।
ਏਦਾਂ ਕਰ। ਹਾਂਜੀ। ਮੈਨੂੰ ਗਰਮੀ ਬੜੀ ਲੱਗਣ ਡਈ ਤੇ ਮੇਰਾ ਪਤਲਾ ਜਿਹਾ ਮਸ਼ੀਨ 'ਚ ਸੂਟ ਪਿਆ ਈ ਓ, ਤੇ ਲਓ ਹੰਘਾਲ ਕੇ ਮਾੜਾ ਜਿਹਾ ਸੁੱਟ ਕੇ ਆ।
ਮੈਂ ਕਹਿਣ ਡਈ ਪਹਿਲਾਂ ਰੋਟੀ ਖਾ ਲੈਂਦੀ।
ਨਹੀਂ, ਕੋਈ ਨਹੀਂ, ਮੈਨੂੰ ਗਰਮੀ ਬੜੀ ਲੱਗਣ ਡਈ, ਪਹਿਲਾਂ ਜਾ ਤੂੰ, ਆਣ ਕੇ ਖਾਈਂ।
ਚਲੋ ਠੀਕ ਆ। ਪਾਤਾ ਮੰਮੀ।
ਆ ਲੀੜੇ ਲਾਹ ਹਾਂ ਪਹਿਲਾਂ, ਨੇਰੀ ਆ ਗਈ, ਉੱਡ ਜਾਣੇ ਆ।
ਲਾਹ ਲੈਂਦੀ।
ਆ ਲੀੜੇ ਲਿਆ, ਮੈਂ ਅੰਦਰ ਲੈ ਜਾਨੀ, ਕੁਰਸੀਆਂ ਕਰਸੀਆਂ ਇਕੱਠੀਆਂ ਕਰ ਦੇ ਦਬਾ ਦਬ। ਆ ਫੇਰ ਉਲਟ ਉਲਟ ਕਦੇ ਐਂ ਨੂੰ ਜਾਣੀਆਂ, ਕਦੇ ਐਂ ਨੂੰ। ਕੁਰਸੀ ਇੱਕ ਉਹ ਹੀ ਹਾਈ, ਦੋ ਤਿੰਨ ਇਕੱਠੀਆਂ ਕਰ।
ਦਵਿੰਦਰ, ਰੋਟੀ ਦਾ, ਭੁੱਖ ਬੜੀ ਲੱਗੀ ਹੈ। ਲੈ, ਇੰਨਾ ਇੰਤਜ਼ਾਰ ਹੋਣ ਡਿਆ ਮੇਰੀ ਰੋਟੀ ਦਾ।
ਹਾਂਜੀ, ਕੋਈ ਨਹੀਂ, ਤੁਸੀਂ ਚੱਲੋ, ਮੈਂ ਲਿਆਉਣੀ। ਹਾਏ ਰੱਬਾ, ਜਦੋਂ ਸੋਨੀ ਹੁੰਦੀ ਸੀ ਤੇ ਰਲ ਮਿਲ ਕੇ ਮੇਰੇ ਨਾਲ ਕੰਮ ਕਰਾ ਲੈਂਦੀ ਸੀ। ਹੁਣ ਕੱਲੀ ਨੂੰ ਸਾਰਾ ਦਿਨ ਏਦਾਂ ਹੀ ਲੰਘ ਜਾਂਦਾ ਵਾ। ਤੇ ਮੰਮੀ, ਮੰਮੀ ਤੇ ਕੰਮ ਨੂੰ ਹੱਥ ਲਾ ਕੇ ਖੁਸ਼ ਹੀ ਨਹੀਂ ਆ। ਉੱਤੋਂ ਭੁੱਖ ਵੀ ਬੜੀ ਲੱਗੀ ਆ। ਚੱਲ ਇਹਦਾ ਸਾਰਾ ਕੰਮ ਤੇ ਮਾਸੀ ਜੀ ਸੰਭਾਲ ਲੈਂਦੇ ਸੀ। ਆਂਦੇ ਦੋ ਦੋ ਹੀ ਹੁੰਦੇ ਆ ਤੇ ਕੱਲਾ ਕੱਲਾ ਹੀ ਹੁੰਦਾ ਵਾ। ਪਾਣੀ ਲੈ ਆਵਾਂ ਮੈਂ?
ਉਹ ਸਬਜ਼ੀ ਨਵੀਂ ਬਣਾ ਲਿਆ ਕਰੋਗੇ, ਆਹ ਕੜੀ ਰੱਖ ਦਿੰਦੀ ਆ ਮੂਹਰੇ ਮੇਰੇ, ਇੰਨੇ ਭਾਈ ਲੰਘਦੇ ਆਂ ਦੀ। ਇੱਥੇ ਰੱਖ ਦੇ। ਤੂੰ ਰੋਟੀ ਖਾ ਲਈ ਆ?
ਨਹੀਂ ਨਹੀਂ, ਅਜੇ ਖਾਣੀ ਆ ਮੈਂ।
ਤੇ ਮੈਨੂੰ ਨਾ ਉਡੀਕਿਆ ਕਰ, ਰੋਟੀ ਖਾ ਲਿਆ ਕਰ ਤੂੰ।
ਕੋਈ ਗੱਲ ਨੀ।
ਇੱਥੇ ਬਹਿ ਜਾ, ਮੇਰੇ ਨਾਲ ਖਾ ਲਾ। ਤੇ ਸਬਜ਼ੀ ਆ ਭਾਈ ਆਉਂਦਾ, ਇੱਥੇ ਲੰਘਦੇ ਆ ਕਈ ਜਣੇ, ਆਵਾਜ਼ਾਂ ਇੰਨੇ ਦਿੰਦੇ, ਸਬਜ਼ੀ ਲੈ ਲਿਆ ਕਰੋ। ਆ ਦਾਲ ਤੇ ਕੜ੍ਹੀ ਬਣਾਈ ਜਾਂਦੀ ਆ।
ਜੋਬਨ, ਤੁਸੀਂ ਦਾਰੂ ਪੀਤੀ ਆ?
ਨਹੀਂ, ਉਹਦੇ ਕੱਲ੍ਹ ਜਿਹੜੀ ਪੀਤੀ ਨਾ, ਉਹ ਸਮੈਲ ਆਉਂਦੀ, ਬੁਰਸ਼ ਨਹੀਂ ਕੀਤਾ ਸਵੇਰੇ।
ਮੇਰੀ ਗੱਲ ਸੁਣੋ।
ਨਾ, ਖਾ ਲਾ ਤੂੰ।
ਕੋਈ ਨਹੀਂ, ਖਾ ਲੈਣੀ ਆ। ਮੈਂ ਕਹਿਣ ਡਈ ਸੀ, ਮੈਂ ਮਾਸੀ ਜੀ ਵੱਲ ਜਾਵਾਂ ਅੱਜ?
ਜਾ ਆ, ਕੋਈ ਗੱਲ ਨਹੀਂ, ਖਾ ਲਾ ਤੂੰ ਨਾਲ।
ਦਵਿੰਦਰ, ਘੁੱਟ ਕੇ ਚਾਹ ਹੀ ਬਣਾ ਦੇ ਮੈਨੂੰ। ਕੀ ਲੱਗੀ ਕਰਨ?
ਮੰਮੀ, ਰੋਟੀ ਖਾਣ ਲੱਗੀ ਆ।
ਚੱਲ ਖਾ ਲਾ, ਪਰ ਅੱਜ ਖਾ ਲੈ, ਏਦਾਂ ਨਾ ਕਰਿਆ ਕਰ। ਪਹਿਲਾਂ ਬੰਦੇ ਨੂੰ ਜਨਾਨੀਆਂ ਖਵਾਲਦੀਆਂ ਤੇ ਬਾਅਦ ਚ ਆਪ ਖਾਈਦੀ ਆ।
ਹੁਣ ਨਹੀਂ ਨਹੀਂ, ਮੈਂ ਤਾਂ ਨਹੀਂ ਖਾਣ ਲੱਗੀ। ਜੋਬਨ ਕਹਿੰਦਾ ਸੀ ਵੀ ਚੱਲ ਤੂੰ ਖਾ ਲੈ ਰੋਟੀ ਮੇਰੇ ਨਾਲ ਹੀ।
ਚੱਲ ਹੁਣ ਖਾ ਲਾ ਤੇ ਘੁੱਟ ਕੇ ਚਾਹ ਕਰ, ਮੇਰਾ ਸਿਰ ਦੁਖਣ ਡਿਆ।
ਮਾਤਾ ਉਡੀਕਣ ਡਈ ਮੈਨੂੰ, ਇਹਨੇ ਖਾਧੀ ਨਹੀਂ, ਭੁੱਖੀ ਸੀ।
ਅੱਛਾ, ਦੇਖਦੀ ਹੋਣੀ ਤੈਨੂੰ।
ਕਿਤੇ ਅਸੀਂ ਬੰਦਿਆਂ ਤੋਂ ਨੌ ਨੌ ਕੋਹਾਂ ਡਰਦੇ ਸੀ, ਹੈਂ? ਇਹ ਚੜ੍ਹ ਕੇ ਬਰਾਬਰ ਤੇ ਬਹਿ ਕੇ ਤੇ ਰੋਟੀ ਖਾਂਦੀ ਆ। ਅਸੀਂ ਕਦੇ ਬੰਦੇ ਦੇ ਲਾਗੇ ਲਾਗੇ ਨਹੀਂ ਜਾ ਕੇ ਵੇਖਿਆ ਵੀ ਰੋਟੀ ਨਾਲ ਖਾਣੀ। ਹੈਂ, ਬੰਦੇ ਨੂੰ ਖਵਾਲ ਕੇ, ਭਾਂਡੇ ਗਾੜੀਓਂ ਚੁੱਕ ਕੇ, ਭਾਂਡਾ ਛੰਨਾ ਮਾਂਜ ਕੇ ਤੇ ਤਸੱਲੀ ਨਾਲ ਬੰਦੇ ਨੇ ਫੇਰ ਬਾਹਰ ਨੂੰ ਚੱਲ ਜਾਣਾ ਤੇ ਫੇਰ ਬਹਿ ਕੇ ਰੋਟੀ ਖਾਣੀ। ਹੈਂ, ਗਾਂਹ ਗਾਂਹ ਇਹਨੇ ਹੁਣ ਭੂਏ ਚੜਾਉਣ ਡਿਆ, ਗਾਂਹ ਗਾਂਹ ਵੇਖੀਂ ਸਿਰ ਤੇ ਚੜੂਗੀ ਸਾਡੇ। ਆ ਜਾ, ਬਹਿ ਜਾ, ਰੋਟੀ ਖਾ ਲਾ। ਮੀਣਾ ਜਿਹਾ।
ਚੱਲ ਏਦਾਂ ਕਰਦੀ ਆ, ਮੰਮੀ ਨੂੰ ਕੱਪ ਚਾਹ ਬਣਾ ਦਿੰਨੀ ਆ ਤੇ ਫਿਰ ਮੈਂ ਮਾਸੀ ਜੀ ਵੱਲ ਹੋ ਆਉਣੀ ਆ। ਮਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਹੀਂ, ਮੇਰਾ ਤੇ ਜੀ ਨਹੀਂ ਲੱਗਣ ਡਿਆ ਉੱਧਰ, ਮੈਂ ਤੇ ਜੋਬਨ ਨੂੰ ਪੁੱਛ ਕੇ ਆ ਗਈ ਆ। ਤੇ ਮੰਮੀ ਲੰਮੇ ਪਏ ਸੀ।
ਅੱਛਾ।
ਤੇ ਸੋਨੀਆ ਕਿੱਥੇ ਆ?
ਸੋਨੀਆ ਅੰਦਰ ਆ, ਚੱਲ ਅੰਦਰ ਚੱਲੀਏ। ਸੋਨੀਆ, ਨੀ ਸੋਨੀਆ।
ਇੱਧਰ ਵੇਖ ਲਾ ਸੋਨੀਆ।
ਭਾਬੀ, ਸਤਿ ਸ਼੍ਰੀ ਅਕਾਲ।
ਤੈਨੂੰ ਤੇ ਮਾਸਾ ਨਹੀਂ ਆ, ਭਾਬੀ ਨੂੰ ਜਾ ਕੇ ਮਿਲ ਆਵਾਂ।
ਮੇਰੀ ਗੱਲ ਸੁਣ, ਕਦੀ ਭਾਬੀ ਤੇ ਕਦੀ ਦੀਦੀ, ਇੱਕੋ ਰਿਸ਼ਤਾ ਰੱਖ ਹਾਂ।
ਨਹੀਂ, ਦੋ ਦੋ ਆ ਫਿਰ।
ਦੀਦੀ ਕਿਹਾ ਕਰ ਤੂੰ, ਰਹਿਣ ਦੇ ਭਾਬੀ
ਚੱਲ ਦੀਦੀ ਸਹੀ।
ਚੱਲ ਦੀਦੀ, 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 ਹਾਂ।
ਵੇਖਾਂ।
ਹੋਰ?
ਪਹਿਲਾਂ ਮੈਨੂੰ ਦੱਸ ਵੀ ਭੈਣ ਕੀ ਕਰਦੀ ਸੀ?
ਤਾਈ ਨੂੰ ਦੱਸ ਕੇ।
ਕੀ ਕਰਾਂ ਮਾਸੀ ਜੀ, ਮੈਨੂੰ ਤੇ ਕੁਛ ਨਹੀਂ ਸਮਝ ਆਉਂਦੀ, ਮੈਂ ਤੇ ਸਵੇਰ ਦੀ ਕਮਲੀ ਹੋ ਗਈ ਕੰਮ ਕਰ ਕਰਕੇ।
ਤਾਂਹ ਹੋ ਕੇ ਬਹਿ, ਸਵਾਰੀ ਹੋ ਕੇ ਤੇ ਨਾਲੇ।
ਚੁੰਨੀ ਜੀ ਲਾਹ ਲਓ, ਇੱਥੇ ਕਿਹੜਾ ਕੋਈ ਹੈਗਾ ਵਾ ਹੁਣ?
ਹੈਂ?
ਉਹ ਲਾਹ ਲਓ ਗੱਲ ਸਿਰ ਤੋਂ।
ਕੀ ਕਰਾਂ, ਆ ਤੇਰੀ ਤਾਈ ਤੋਂ ਡਰਦੀ ਲੱਲੇ ਨਹੀਂ ਚੁੰਨੀ ਉੱਤੇ। ਕੀ ਕਰਾਂ ਮੰਮੀ, ਮਾਸੀ ਜੀ ਲੈਣੀ ਤੇ ਪੈਣੀ ਆ। ਤੇ ਨਾਲੇ
ਉਹਦੇ ਹੁੰਦੇ ਲੈ ਲਿਆ ਕਰ ਇੱਧਰ ਨਾ, ਜਦੋਂ ਆਉਂਦੀ ਹੁੰਦੀ ਨਾ ਉਦੋਂ ਤੈਨੂੰ ਪਤਾ ਇਹ ਤਾਂ ਤੇਰੇ ਪੇਕਿਆਂ ਵਾਲਾ ਹੀ ਹਿਸਾਬ ਆ।
ਜਿੱਦਣ ਦੇ ਤੁਸੀਂ ਆਏ ਨਾ, ਸੱਚੀ ਮੈਨੂੰ ਤੇ ਨਾ ਮੰਮੀ ਨੇ ਕੰਮ 'ਚ ਰੋਲ ਹੀ ਦਿੱਤਾ। ਮੰਮੀ ਤੇ ਮਾਸਾ ਨਹੀਂ ਕੰਮ ਨੂੰ ਹੱਥ ਲਾਉਂਦੇ।
ਆ ਮੰਮੀ ਨੇ ਗਜਾਇਆ ਏਦਾਂ? ਆਪ ਤਾਂ ਉਹਨਾਂ ਨੇ ਕੋਈ ਕੰਮ ਨਹੀਂ ਕਰਨਾ, ਮੰਮੀ ਨੂੰ ਡਾਈ ਰੱਖਣਾ ਹੀ, ਹੁਣ ਤੁਹਾਡਾ ਉਹ ਹਾਲ ਕਰਤਾ।
ਸੁਣੋ ਤੇ ਸਹੀ, ਤੇ ਜੋਬਨ ਦੀ ਸੁਣ ਲਓ। ਜੋਬਨ ਡੇਲੀ, ਜਿੱਦਣ ਦੇ ਤੁਸੀਂ ਇੱਧਰ ਆ ਗਏ, ਡੇਲੀ ਦਾਰੂ ਪੀਂਦਾ, ਰੱਜਿਆ ਹੀ ਆਉਂਦਾ ਵਾ। ਕੀ ਕਰਾਂ ਸੋਨੀਆ, ਮੈਂ ਕਿਹਨੂੰ ਦੱਸਾਂ? ਮੈਂ ਤੁਹਾਨੂੰ ਦੱਸਣਾ ਵਾ। ਹੁਣ ਵੀ ਮੈਂ ਰੋਟੀ ਖਾਣ ਲੱਗੀ ਸੀ, ਮੈਨੂੰ ਆਂਹਦਾ ਰੋਟੀ ਮੇਰੇ ਨਾਲ ਹੀ ਖਾ ਲਾ। ਤੇ ਮੰਮੀ ਟੋਕਣ ਲੱਗ ਗਈ, ਕਹਿੰਦੀ ਸਾਡੇ ਘਰ 'ਚ ਨਹੀਂ ਏਦਾਂ, ਬੰਦੇ ਨੇ 100 ਚੀਜ਼ ਮੰਗਣੀ ਹੁੰਦੀ ਆ, ਰੋਟੀ ਕੱਲੀ ਖਾਇਆ ਕਰ। ਤੇ ਖਾਣ ਤੇ ਮੈਂ ਕੱਲੀ ਬੜੀਆਂ।
ਇਹੋ ਜਿਹੇ ਲੋਕੇ ਟੋਕੇ ਡੈ ਪਏ ਕਰਨ।
ਏਦਾਂ ਮਤਲਬ ਥਾਲੀ ਰੱਖੀ ਸੀ ਅਜੇ, ਥਾਲੀ ਕੌਲੀ ਸਬਜ਼ੀ ਪਾਉਣ ਹੀ ਲੱਗੀ ਹਾਂ। ਕਹਿੰਦੇ ਪਹਿਲਾਂ ਮੇਰਾ
ਤਾਂ ਹੀ ਸਾਨੂੰ ਇੱਧਰ ਘੱਲਤਾ ਹੋਣਾ ਵਾ ਕਿ ਕਿਤੇ ਇਹਦਾ ਨਾ ਆਪਾਂ ਸਾਥ ਦੇ ਦਈਏ।
ਮਸ਼ੀਨ 'ਚ ਸੂਟ ਕੱਢ ਕੇ ਪਹਿਲਾਂ ਹੁਣੇ ਸੁੱਕਣੇ ਪਾ, ਫਿਰ ਹਨੇਰ ਆ ਗਿਆ, ਕੁਰਸੀਆਂ, ਨਿੱਕਾ ਨਿੱਕਾ ਕੰਮ, ਮੈਂ ਸਵੇਰ ਦੀ ਲੱਗੀ ਆ। ਮੈਂ ਤੇ ਹੁਣ ਪਿਛਲਿਆਂ ਨੂੰ ਵੀ ਨਹੀਂ ਦੱਸ ਸਕਦੀ ਕਿਉਂਕਿ ਹੁਣ ਆਪਣੀ ਮਰਜ਼ੀ ਨਾਲ ਤੇ ਵਿਆਹ ਕਰਾ ਲਿਆ ਵਾ। ਸੱਚੀ ਹੁਣ ਮੈਂ ਇੰਨੀ ਔਖੀ ਆ ਨਾ, ਜਦੋਂ ਮੈਂ ਜੋਬਨ ਦਾ ਨਸ਼ਾ ਵੇਹਨੀ ਆ, ਡੇਲੀ ਕਰਦੇ ਆ, ਇੱਕ ਨਾਗਾ ਨਹੀਂ ਪਾਉਂਦੇ।
ਚੱਲ ਰੋ ਨਾ,
ਚੁੱਪ ਕਰੋ।
ਮੇਰੀ ਗੱਲ ਸੁਣ, ਨਹੀਂ ਨਾ ਦੱਸਿਆ ਪਿੱਛੇ ਦੱਸੀ ਵੀ ਨਾ। ਪਿੰਦਰ ਸਿੰਘ ਦਾ ਪਤਾ ਕਿੱਦਾਂ ਦਾ ਸੁਭਾਅ ਵਾ, ਉਹਨਾਂ ਨੇ ਕਹਿਣਾ ਵਾ ਵੀ ਸਾਰਾ ਪਤਾ ਹੀ ਖਰੇ ਜਾਣ ਕੇ ਇਹਨੂੰ ਖੂਹ 'ਚ ਸੁੱਟਿਆ ਵਾ। ਅੱਗੇ ਤਾਂ ਦੁਖੀ ਸੀ ਤੇ ਉੱਤੋਂ ਇਹੋ ਜਿਹੀਆਂ ਗੱਲਾਂ ਸੁਣ ਸੁਣ ਕੇ ਨਾ, ਤੇ ਮੇਰਾ ਤੇ ਆਂਦੇ ਹੁੰਦੇ ਵੀ ਭੈਣ ਭਰਾਵਾਂ ਵਾਲਾ, ਉਹ ਭੈਣ ਦਾ ਵੱਡੀ ਮਾਂ ਵਰਗੀ ਆ। ਤੇ ਗੱਲ ਸੁਣ ਲੈ ਹੁਣ ਮੈਂ ਤੈਨੂੰ ਦੱਸਾਂ, ਚਲਾਕ ਚੁਸਤ ਹੋ ਕੇ ਰਹੋ ਪੜ੍ਹਿਆ ਲਿਖਿਆ ਵਾਂਗੂ। ਇਹ ਥੋੜਾ ਵਾ ਵੀ ਹੁਣ ਜੇ ਮੈਂ ਤੈਨੂੰ ਕਵਾਂ ਕਹੀ ਨਾ ਵੀ ਚੁੱਕਣਾ ਦੇਣ ਡਈ ਆ, ਹੁਣ ਤੂੰ ਸਮਝਦੀ ਨਾ ਇਹ ਗੱਲ ਨੂੰ। ਸੱਸ ਆਪਣੀ ਨੂੰ ਇੱਜ਼ਤ ਪੂਰੀ ਕਰ ਉਹਦੀ। ਇਹ ਥੋੜਾ ਵੀ ਤੈਨੂੰ ਹੁਣ ਧੁੱਪੇ ਧੱਕ ਸੜੇ ਤੇ ਤੂੰ ਧੁੱਪੇ ਡਈ ਰਵੇਂ। ਤੂੰ ਕਿਹੜੀ ਗਾਈ ਆ ਜਿਹੜੀ ਤੈਨੂੰ ਫੜ ਕੇ ਉਹ ਕਿੱਲੇ ਤੇ ਬੰਨ੍ਹ ਦੇਣਾ ਜਾਂ ਉੱਤੇ ਬੰਨ੍ਹ ਦੇਣਾ ਵਾ। ਇੱਜ਼ਤ ਪੂਰੀ ਕਰ, ਪਰ ਇਹ ਨਹੀਂ ਆ ਵੀ ਤੈਨੂੰ ਚਿੱਕੜ ਚ ਕਵੇ ਤੇ ਜਾਂ ਤੈਨੂੰ ਕੰਡਿਆਂ ਚ ਕਵੇ ਵੜੀ ਜਾ, ਇਹ ਨਹੀਂ ਉਹ ਚੱਲਣਾ। ਤੇ ਆਪਣਾ ਤੂੰ ਹਿਸਾਬ ਨਾਲ ਰਹੀਂ ਤੇ ਜੋਬਨ ਨੂੰ ਦੱਸੀ ਜਾ ਹੁਣ ਨਾਲੋਂ ਨਾਲ ਵੀ ਇਦਾਂ ਕਰਦੀ ਇਦਾਂ ਕਰਦੀ ਮੇਰੇ ਨਾਲ।
ਮੈਂ ਤੇ ਜੋਬਨ ਨੂੰ ਕੋਈ ਇਹੋ ਜਿਹੀ ਗੱਲ ਦੱਸਦੀ ਵੀ ਨਹੀਂ ਆ।
ਫਿਰ ਗਲਤੀ ਆ ਤੇਰੇ 'ਚ, ਤੈਨੂੰ ਦੱਸਣੀ ਚਾਹੀਦੀ।
ਹੈਂ ਅੱਜ
ਉਹਨੇ ਫਿਰ ਕੱਲ ਨੂੰ ਫੇਰ ਆਣ ਕੇ ਕਹਿਣਾ ਵੀ ਇਹਨੇ ਨਹੀਂ ਦੱਸਿਆ, ਜੇ ਤੁਹਾਨੂੰ ਦੱਸ ਗਈ ਤੇ ਮੈਨੂੰ ਕਿਉਂ ਨਹੀਂ ਦੱਸਿਆ।
ਤੇ ਜੇ ਮੈਂ ਦੱਸਾਂ ਜੋਬਨ ਨੂੰ, ਜੋਬਨ ਨੇ ਮੰਮੀ ਨੂੰ ਪੁੱਛਣ ਲੱਗ ਜਾਣਾ ਤੇ ਘਰ 'ਚ ਪੈ ਜਾਣੀ ਲੜਾਈ, ਕਹਿਣਾ ਇਹ ਕੰਨ ਭਰਦੀ ਆ।
ਕੰਨ ਨਹੀਂ ਭਰਦੀ। ਵੇਖ ਮੇਰੀ ਗੱਲ ਸੁਣ, ਹੁਣ ਤੈਨੂੰ ਰੋਟੀ ਤੋਂ ਟੋਕਤਾ ਵੀ ਨਹੀਂ ਖਾਣੀ, ਇਹ ਕਿਹੜੀ ਏਡੀ ਗੱਲ ਵਾ ਵੀ ਉੱਥੇ ਕਿਹੜੀਆਂ ਹੁਣ ਕੁੜੀ ਸੀ ਉਹ ਤੇ ਇੱਧਰ ਆ ਗਿਆ, ਅਸੀਂ ਤੇ ਇੱਧਰ ਆ ਗਏ ਆ।
ਮੈਂ ਤੇ ਅੱਗੇ ਜਾ ਡਈ ਹਾਂ ਕਰਨ ਵੀ ਚੱਲ ਸੋਨੀਆ ਸੀ।
ਤੇ ਸਰ ਮੈਨੂੰ ਕਿਹਦੀ ਮੰਨਦੀ ਆਪਣੀ ਆਪ ਨਹੀਂ, ਕਿਤੇ ਬੁੱਢੜੀ ਹੋ ਗਈ, ਇਹਨੂੰ ਅਕਲ ਨਹੀਂ ਆਈ, ਹੁਣ ਆਦਤਾਂ ਛੱਡਣੀਆਂ ਚਾਹੀਦੀਆਂ ਜਦੋਂ ਨਵਾਂ ਧੀਆਂ ਆ ਜਾਣ।
ਕੋਈ ਨੀ ਆਹ ਕੰਮ ਕਰਦੇ ਆ, ਆਹ ਛੱਡ ਪਹਿਲਾਂ ਜਿਹੜਾ ਕਰਨ ਡਈ ਆਹ ਕਰ, ਆਹ ਛੱਡ ਆਹ ਕਰ, ਏਦਾਂ ਬਸ।
ਫਿਰ ਤੂੰ ਵੀ ਮੇਰੀ ਗੱਲ ਸੁਣ, ਤੂੰ ਵੀ ਅੜੀ ਦੇ ਨਾਲ ਨਾ ਉਹ ਕੰਮ ਕਰਨਾ ਹੀ, ਤੂੰ ਛੱਡਣਾ ਨਹੀਂ ਆ।
ਤੇ ਫੇਰ ਮਾਸੀ ਜੀ ਲੜਾਈ ਪਊਗੀ ਆਂਢ ਗੁਆਂਢ ਆ।
ਪਊਗੀ ਤੇ ਫਿਰ ਪੈ ਜੇ, ਵੇਖੀ ਜਾਊ ਫਿਰ ਆਪੇ ਗੱਲ ਤੇ ਕੋਈ ਨਾ ਕੋਈ ਹੋਊ। ਇਹ ਕਿਹੜੀ ਹੁਣ ਕਿਉਂ ਡਈ ਇਹਨੇ ਸੀਖਾਂ 'ਚ ਤੈਨੂੰ ਧੱਕਣ ਇੰਨਾ,
ਰੋਟੀ ਖਾਣ ਹੀ ਡਈ ਹਾਂ ਜੋਬਨ ਦੇ ਲਾਗੇ ਬਹਿ ਕੇ ਤੇ ਕਹਿੰਦੀ ਪਹਿਲਾਂ ਮੈਨੂੰ ਚਾਹ ਘੁੱਟ ਬਣਾ ਦੇ, ਫੇਰ ਕਹਿੰਦੀ ਚੱਲ ਰੋਟੀ ਖਾ ਲਾ ਫਿਰ ਬਣਾ ਦੇ। ਆਹ ਵੇਖ ਲਓ, ਤੁਹਾਨੂੰ 2-2.5 ਮਹੀਨੇ ਹੋ ਹੀ ਗਏ ਇੱਧਰ ਆਇਆਂ ਨੂੰ, ਤੇ ਮੈਂ ਉਦੋਂ ਦੀ ਕਹਿਣ ਡਈ, ਮੈਂ ਜੋਬਨ ਨੂੰ ਵੀ ਕਹਿਣ ਡਈ ਆ ਵੀ ਮੰਮੀ ਨਾ ਠੀਕ ਜੀ ਨਹੀਂ ਆ ਤੇ ਫੋਨ ਵੀ ਕਰਦੇ ਆ ਵੀ ਮਿਲ ਜਾ ਮਿਲ ਜਾ ਆਣ ਕੇ।
ਇਹ ਥੋੜਾ
ਮਾਸੀ ਜੀ ਫਰਜ਼ ਤੇ ਹੈਗਾ ਵਾ ਚਲੋ ਜਵਾਈ ਭਾਈ ਜਾਣ ਦਾ, ਪਰ ਨਾ ਨੰਨਾ ਹੀ ਨਹੀਂ ਧਰਦੇ। ਮੰਮੀ ਕਵੇ ਤੇ ਜੋਬਨ ਜਾਵੇ, ਮੰਮੀ ਨੇ ਕਹਿਣਾ ਨਹੀਂ ਤੇ ਜੋਬਨ ਨੇ ਜਾਣਾ ਨਹੀਂ ਆ। ਤੁਸੀਂ ਥੋੜਾ ਜਿਹਾ ਸਮਝਾਇਓ, ਮੈਂ ਦੱਸ ਹੁਣ ਕੀ ਕਰਾਂ।
ਉਦਣ ਮੈਂ ਚੰਗੀ ਸੀ ਤੇ ਨਾਲੇ ਉਹ ਚੰਗੇ ਸੀ, ਨਾਲੇ ਤੂੰ ਚੰਗੀ ਸੀ ਜਦੋਂ ਕਹਿੰਦਾ ਰਿਸ਼ਤਾ ਕਰਾਓ, ਫਿਰ ਜੇ ਨਾ ਹੁੰਦਾ ਤੇ ਫਿਰ ਚੰਗੀ ਸੀ ਨਾ ਫਿਰ ਗੱਲ। ਆਹ ਵੇਲਾ ਹੁਣ ਕੀ ਕਰਨ ਡਿਆ ਈ ਓਏ।
ਹੁਣ ਝੋਨੇ ਵੀ ਲੱਗ ਗਏ ਆ, ਸਾਰਾ ਕੁਝ ਹੋ ਗਿਆ ਹੁਣ ਤੇ ਚੱਲ ਫਰੀ ਆ, ਬਸ ਇਹੀ ਆ ਮੋਟਰ ਤੇ ਬੈਠੇ ਰਹਿਣਾ ਤੇ ਯਾਰਾਂ ਬੇਲੀਆਂ ਨਾਲ ਰੱਜ ਕੇ ਤੇ ਘਰ ਨੂੰ ਆ ਜਾਣਾ। ਇਹ ਗੱਲ ਗਲਤ ਆ।
ਤੇ ਤੂੰ ਕਿਹਾ ਨਹੀਂ ਵੀ ਤੂੰ ਕਿਉਂ ਪੀਣ ਡਿਆ ਰੋਜ਼ ਰੋਜ਼?
ਮੈਂ ਪੁੱਛਿਆ, ਕਹਿੰਦਾ ਨਹੀਂ, ਉਹ ਕੱਲ ਦੀ ਪੀਤੀ ਤਾਂ ਸਮੈਲ ਆਉਣ ਡਈ ਆ।
ਲੈ।
ਫਿਰ ਮੈਂ ਕੀ ਕਹਿੰਦੀ, ਮੰਮੀ ਵੀ ਉੱਥੇ ਅੰਦਰੇ ਸੀ।
ਹੈ ਆ ਵੀ ਗੱਲਾਂ ਵਾ। ਇਹ ਤਾਂ ਫਿਰ ਕਰਦੀ ਹੁੰਦੀ ਸੀ ਤੇਰਵੀਂ ਚੱਜ ਨਾਲ ਵੀਰ ਆਪਣੇ ਦੀ। ਤੂੰ ਕੋਈ ਨਹੀਂ ਫਿਕਰ ਨਾ ਕਰ, ਮੈਂ ਸ਼ਾਮਾਂ ਨੂੰ ਆਉਂਦੀ ਆ ਤੇ ਮੈਂ ਕਹਿੰਦੀ ਵੀ ਭੈਣ ਫੋਨ ਕਰਨ ਡਈ, ਜਾਂਦੇ ਕਿਉਂ ਨਹੀਂ ਤੁਸੀਂ?
ਹੁਣ ਮੈਂ ਨਹੀਂ ਆਹੋ ਆਇਓ, ਨਾਲੇ ਮੈਂ ਕਿਹੜੇ ਮੂੰਹ ਨਾਲ ਭਰਾ ਆਪਣੇ ਨੂੰ ਕਵਾਂ ਵੀ ਹੁਣ ਜੋਬਨ ਨਸ਼ਾ ਕਰਦਾ, ਉਹਨੇ ਮੈਨੂੰ ਪਹਿਲਾਂ ਕਹਿੰਦਾ ਸੀ।
ਮੈਂ ਤੈਨੂੰ ਅੱਗੇ ਵੀ ਸਮਝਾਇਆ ਸੀ ਤੇ ਹੁਣ ਵੀ ਡਈ ਓ ਕਹਿਣ।
ਵੀ ਮੈਂ ਤੇ ਮਾਸੀ ਜੀ ਸੋਚਿਆ ਵੀ ਚਲੋ ਇਕੱਠਾ ਪਰਿਵਾਰ ਆ, ਇਕੱਠਿਆਂ ਰਹਿਣਾ ਵਾ, ਚਲੋ ਤੁਸੀਂ ਵੀ ਉੱਥੇ ਹੋਣਾ, ਰਲ ਮਿਲ ਕੇ ਸਮਝਾਓਗੇ। ਮੰਮੀ ਤੇ ਉਹਨਾਂ ਨੂੰ ਕੁਝ ਕਹਿੰਦੇ ਹੀ ਨਹੀਂ ਆ।
ਮੰਮੀ ਇੰਨੇ ਜੋਗੀ ਹੁੰਦੀ ਤੇ ਘਾਟਾ ਕਾਹਦਾ ਸੀ? ਫਿਰ ਅਸੀਂ ਇੱਧਰ ਹੀ ਬੈਠੇ ਹੋਣਾ ਸੀ। ਉਹਦੀਆਂ ਤੇ ਇਹੋ ਜਿਹੀਆਂ ਰਲੀਆਂ ਚੁੱਕ ਚੁੱਕ ਕੇ ਆਂਢਣਾ ਗਵਾਂਢਣਾ ਨਾਲ ਤੇ ਆਪਣੀਆਂ ਦੀ ਮਰਜ਼ੀਆਂ ਵੇਚਦੀ ਬਾਬੇ, ਪੁੱਤ ਵੱਲ ਨਹੀਂ ਵੇਂਦੀ, ਤੇਰੇ ਵੱਲ ਨਹੀਂ ਵੇਂਦੀ।
ਆਹੋ ਆਪ ਆਪ ਇਦਾਂ ਹੀ ਕਰਦੇ ਆ, ਕੰਮ ਮੈਨੂੰ ਡਾਹ ਹੁੰਦੇ ਤਾਂ ਆਪ ਹੌਲੀ ਜਿਹੀ ਨਾਲ ਖਿਸਕਦੇ, ਮੈਂ ਆਈ, ਵੀਰੂ ਨੇ ਸੱਦਿਆ, ਮੈਂ ਆਈ, ਲੰਬੜਦਾਰ ਨੇ ਸੱਦਿਆ, ਬਸ ਉਹਨਾਂ ਕੋਲ ਉਹ ਤੈਨੂੰ ਪਤਾ ਮਾਸੀ ਜੀ ਚੁਗਲਖੋਰ ਪੂਰੀਆਂ ਵਾ। ਸੋਨੀਆ ਦਾ ਕਿੱਦਾਂ ਗੱਲਾਂ ਕਰਦੀਆਂ ਸੀ, ਇਹ ਅੱਧੀਆਂ ਅੱਧੀਆਂ ਪੈਂਟਾਂ ਪਾ ਕੇ ਜਾਂਦੀ, ਪਾਟੀਆਂ ਕੱਢ, ਉਹਨਾਂ ਨਾਲ ਗੱਲਾਂ ਕਰਦੇ ਜੇ, ਉਹੀ ਚੁੱਕ ਚੁਕਾ ਕੇ ਘੱਲਦੇ ਆ ਵੀ ਤੂੰ ਖਰੇ ਇਦਾਂ ਤੱਦੀ ਦੇ।
ਤੇ ਘਰ ਉਹਨਾਂ ਦਾ ਥੋੜਾ ਖਰਾਬ ਹੋਣ ਡਿਆ, ਉਹਦਾ ਹੀ ਹੋਣ ਡਿਆ ਹੋਰ ਖਰਾਬ।
ਆਹੋ ਉਹ ਤੇ ਗੱਲ ਸਿਆਣਾ ਬੰਦਾ ਹੋਵੇ ਤੇ ਵੇਂਦਾ ਵਾ ਹਨਾ। ਹਲੇ ਤੇ ਮੈਂ ਮਾਸੀ ਜੀ ਕੋਈ ਜਵਾਬ ਨਹੀਂ ਦਿੰਦੀ, ਜਿਹੜਾ ਕੰਮ ਆਂਦੇ ਉਹ ਮੈਂ ਕਰੀ ਜਾਂਦੀ ਆ, ਤੇ ਕੱਲ ਨੂੰ ਜੇ ਮੈਂ ਜਵਾਬ ਦਿੱਤਾ ਤੇ ਫਿਰ ਦਵਿੰਦਰ ਮਾੜੀ।
ਨਹੀਂ ਚੱਲ ਕੰਮ ਤੂੰ, ਮੈਂ ਤੈਨੂੰ ਇਹ ਨਹੀਂ ਕਹਿੰਦੀ ਵੀ ਕੰਮ ਛੱਡਣਾ, ਪਰ ਜਿਹੜਾ ਤਰੀਕਾ ਉਹ ਵਰਤਦੀ ਉਹ ਨਹੀਂ ਵਰਤਣਾ ਤੂੰ, ਉਹ ਤੋਂ ਥੋੜਾ ਜਿਹਾ ਟਲ ਜਾ ਚੰਗਾ। ਤੇ ਨਾਲੇ ਜਾ ਨੀ ਚਾਹ ਬਣਾਉਣ ਦੀ ਆਪਣੀ ਵਾਸਤੇ।
ਉਹ ਨਹੀਂ ਨਹੀਂ, ਚਾਹ ਨਹੀਂ ਪੀਣੀ, ਚਾਹ ਤੇ ਹੁਣੇ ਮੈਂ ਮੰਮੀ ਨੂੰ ਪਿਆਲ ਕੇ ਤੇ ਫੇਰ ਹੀ ਆਈ ਆ।
ਗ੍ਰੀਨ ਟੀ ਪੀਣੀ?
ਨਾ ਮੈਂ ਕੁਛ ਨਹੀਂ ਪੀਣਾ ਪੁੱਤ, ਗਰਮੀ ਲੱਗਣ ਡਈ ਆ।
ਹਾਏ ਹਾਏ, ਚਿਹਰਾ ਇੰਨਾ ਕੁ ਹੋ
ਲਿਮਕਾ?
ਹੈਂ,
ਗਿਆ ਵਾ।
ਲਿਮਕਾ।
ਮੈਂ ਨਹੀਂ ਕੁਛ ਵੀ ਪੀਣਾ।
ਨਹੀਂ ਤੈਨੂੰ ਇੰਨਾ ਕੁ ਮੂੰਹ ਕੁੜੀ ਦਾ ਹੋ ਗਿਆ ਵਾ, ਤੈਨੂੰ ਲਿਮਕੇ ਦੀ ਲੱਗੀ ਆ। ਉੱਥੇ ਪਿਆਲ ਆਇਆ ਕਰ, ਜਾਂਦੀ ਹੁੰਦੀ ਤੇ ਲੈ ਜਾ ਕਰ।
ਸੋਨੀਆ ਵਾ ਤੇ ਸੋਨੀਆ ਵੀ ਜਿੱਦਣ ਦੇ ਆਏ ਆ ਇੱਕ ਅੱਧਾ ਹੀ ਚੱਕਰ ਮਾਰਿਆ, ਮੁੜ ਕੇ ਵੀ ਨਹੀਂ ਆਉਂਦੀ। ਆ ਜਾ ਕਰ ਹਾਂ ਘੜੀ ਤੇ ਲੈ ਤਾਈ ਕਿਤੇ ਹੋਊ ਆ ਜਿਹੜੀ ਖਾ ਚੱਲੀ ਆ, ਬੰਦਾ ਲਾਗੇ ਬਵੇ ਦਿਲ ਹੋਰ ਤੇ ਹੋਰ ਤੇ ਹੋ ਜਾਂਦਾ।
ਤਾਈ ਕਿੱਦਾਂ ਏਦਾਂ ਕਰਕੇ ਬਹਿੰਦੀ ਰਹਿੰਦੀ।
ਉਹਨਾਂ ਕਹਿਣਾ ਵਾ ਕੱਢੀਆਂ ਸੀ ਫੇਰ ਸਿਰ ਤੇ ਰਹਿੰਦੀਆਂ ਵਾ, ਅਸੀਂ ਤੇ ਡਰਦੇ ਨਹੀਂ ਜਾਈਦਾ।
ਲੈ ਆ ਗਵਾਂਢਣਾਂ ਗਈਆਂ ਰਹਿੰਦੀਆਂ ਵਾ, ਇਹਨਾਂ ਨੂੰ ਕਿੰਨਾ ਕੁ ਲੋਕੀ ਜਾਂਦੇ ਆ, ਆਇਆ ਕਰੋ ਤੁਸੀਂ, ਤੁਹਾਡਾ ਘਰ ਆ।
ਇਹਨਾਂ ਨਾਲ ਤਾਂ ਫੇਰ ਆਂਦੇ ਹੁੰਦੇ ਵੀ ਜ਼ਿਆਦਾ ਹੀ ਫਿਰ ਮੂੰਹ ਜੋੜਵਾ।
ਬੁਰਕੀ ਸਾਂਝੀ ਆ, ਆਹੋ ਇਹ ਤੇ ਗੱਲ ਹੈਗੀ ਆ।
ਆਹੋ ਕੀ ਕਰਨਾ।
ਜੋਬਨ, ਸਬਜ਼ੀ ਵਾਲਾ ਬੋਲਣ ਡਿਆ ਸੀ, ਸਬਜ਼ੀ ਕੋਈ ਲੈ ਲੈਣੀ? ਸਵੇਰੇ ਕੜੀ ਤੋਂ 20-20 ਗੱਲਾਂ ਕਰਨ ਡਿਆ ਸੀ, ਕੜੀ ਮੁੜੀ ਕੜੀ।
ਤੇ ਕੋਈ ਨਹੀਂ ਮਾਤਾ, ਜਾ ਕੇ ਤੂੰ ਲੈ ਆ, ਇਹ ਕਿਹੜੀ ਗੱਲ। ਤੈਨੂੰ ਪਤਾ ਹਿਸਾਬ ਕਿਤਾਬ ਕੀ ਲਿਆਉਣਾ ਕੀ ਨਹੀਂ।
ਉਹ ਤੇ ਜ਼ਿਆਦਾ ਦੂਰ ਹੀ ਚੱਲ ਗਿਆ ਨਖੱਤੇ, ਝੱਟ ਹੀ ਆਵਾਜ਼ ਦੇ ਕੇ ਨੱਠ ਜਾਂਦੇ ਆ। ਸਬਜ਼ੀ ਕੀ ਲੈਣੀ ਆ? ਆ ਹੁਣ ਤੂੰ ਕਿੱਧਰੋਂ?
ਹੋ ਮੰਮੀ, ਮੈਂ ਮਾਸੀ ਜੀ ਨਾਲ ਗਈ ਹਾਂ, ਥੋੜਾ ਟਾਈਮ ਹੋ ਗਿਆ।
ਤੇ ਆ ਕੀ ਕਰਕੇ ਗਈ ਆ?
ਕੀ ਕਰਕੇ ਗਈ?
ਆ ਘਰੇ ਛੱਡ ਜਾਣੀ ਸੀ, ਨਹੀਂ ਤੇ ਚੁੰਨੀ। ਹੈਂ, ਚੱਲ ਘਰ ਘਰ, ਮੈਂ ਤੇਰੇ ਨਾਲ ਗੱਲ ਕਰਦੀ, ਚੱਲ।
ਨਹੀਂ ਨਹੀਂ, ਉਹ
ਬਹਿ ਜਾ, ਆਕੜ ਗਈ ਆ, ਬਹਿ। ਮੇਰੀ ਗੱਲ ਸੁਣ, ਮੈਨੂੰ ਤੈਨੇ ਪੁੱਛਿਆ ਨਾ, ਤੂੰ ਘਲਾਇਆ?
ਉਹ ਮੈਨੂੰ ਪੁੱਛਦੀ, ਮਾਸੀ ਵਾਲੀ ਗਈ, ਫੇਰ ਕੀ ਹੋ ਗਿਆ?
ਤੇ ਕੀ ਗੱਲ, ਮੈਂ ਕਿਤੇ ਗਈ ਸੀ? ਮੰਦਰੇ ਸੀ?
ਉਹ ਤੂੰ ਸੁੱਤੀ ਤੇ ਮੈਨੂੰ ਆਂਹਦੀ ਜਾਣਾ, ਮੈਂ ਜਾ ਆ, ਫਿਰ ਕੀ ਗੱਲ ਹੋਈ?
ਸੌਂ ਮੈਂ ਪੱਕੀ ਗਈ ਸੀ? ਜਾਗ ਨਹੀਂ ਡਈ ਹੋਊਗੀ।
ਸੜਿਆ ਨਾ ਕਰ ਮਾਤਾ, ਜੇ ਗਈ ਤੇ ਕੋਈ ਗੱਲ ਨਹੀਂ, ਜੀ ਕਰਦਾ ਹੀ ਆ।
ਅੱਛਾ, ਤੇ ਸਟਾਰ ਕਿਹੜੇ ਵੇਖਿਆ ਸੀ ਗਲੀ 'ਚ?
ਕੀ
ਨੌਂ ਧੀ ਆ।
ਉਹ ਹਵਾ ਆਉਣ ਡਈ, ਚੁੰਨੀ ਲੱਥ ਗਈ ਹੋਣੀ ਸਿਰ ਤੋਂ, ਮੈਂ ਤੇ ਓਦਾਂ ਲਾਹੁੰਦੀ ਨਹੀਂ ਚੁੰਨੀ।
ਸਾਡੀ ਤਾਂ ਲੱਥਦੀ ਨੀ, ਮੈਂ ਵੀ ਉੱਥੋਂ ਹੀ ਆਈ, ਹਵਾ ਚ ਆਈ।
ਗਈ ਤੇ ਤੂੰ ਸਬਜ਼ੀ ਲੈਣ ਸੀ, ਬੁੜ ਬੁੜ ਕਰਦੀ ਆ, ਸਬਜ਼ੀ ਤੇਰੇ ਹੱਥ ਚ ਆ ਨਹੀਂ, ਉਹ ਤੇ ਲੰਘ ਗਿਆ, ਇੱਥੇ ਮੇਰਾ
ਉਹ ਲੰਘ ਗਿਆ ਤੇਰਾ ਕ ਲੱਗਦਾ ਗਾਂਹ, ਜਦੋਂ ਇੱਥੇ ਬੋਲਦਾ ਤਾਂ ਤੂੰ ਵੀ ਨਹੀਂ ਨਿਕਲਿਆ।
ਉਦੋਂ ਤਾਂ ਤੂੰ ਮੈਨੂੰ ਠਾਲਤਾ, ਹੈਂ? ਸਿਰ ਖਾ ਲਿਆ। ਹੱਥ ਵਾਲੀ ਗੱਲ ਆ।
ਇਹਨੂੰ ਸਮਝਾ ਲਾ, ਸਿਰੋਂ ਪਾਣੀ ਲੰਘ ਗਿਆ ਨਾ ਤੇ ਤੂੰ ਪਛਤਾਉਣਾ, ਠੀਕ ਆ?
ਕੀ ਸਿਰੋਂ ਪਾਣੀ ਲੰਘ ਜਾਣਾ?
ਮੈਨੂੰ ਨੀ ਮੁੜ ਕੇ ਕਹਿਣਾ ਕੁਛ ਵੀ, ਵੀ ਤੂੰ ਭੂਏ ਚੜਾਈ ਆ। ਇਹਨੇ ਜਿਹਨੂੰ ਮਰਜ਼ੀ ਕੱਲੀ ਨੇ ਤੁਰ ਪਿਆ ਕਰਨਾ ਹੁਣ।
ਏਦਾਂ ਤੂੰ ਉਹਨਾਂ ਨਾਲ ਕਰਦੀ, ਹੁਣ ਤੂੰ ਦੂਜੇ ਪਾਸੇ।
ਤਾਂਹੀਓ ਤੇ ਮਰ ਜਾਣੀ ਦਾ ਮੈਂ ਇੱਥੇ ਇਹਨਾਂ ਨੂੰ ਰੱਖਿਆ ਨਹੀਂ। ਤੇ ਉਹੋ ਹੀ ਇਹ ਚੰਦ ਫੇਰ ਚੜਾਉਣ ਡਿਆ ਪਈ ਉਧਰ ਜਾ ਜਾ ਕੇ।
ਜੀ ਨਹੀਂ ਕਰਦਾ ਤਾਂ ਜਾਣ ਨੂੰ? ਉਹ ਮਾਸੀ ਉਹਦੀ ਚਲ ਗਈ, ਫਿਰ ਕੀ ਹੋਇਆ?
ਮੰਮੀ, ਮੈਂ ਕਿਹੜਾ ਕਥਹਿਰੇ ਗਈ ਆ ਵੀ ਜਾਂ ਕਿਸੇ ਗਵਾਂਢੀ ਦੇ ਘਰ ਗਈ ਆ? ਮਾਸੀ ਜੀ ਆ, ਮੇਰਾ ਵੀ ਫਰਜ਼ ਬਣਦਾ ਵਾ। ਚੱਲ ਜੇ ਉਹ ਨਹੀਂ ਆਈਆਂ ਤੇ ਮੈਂ ਇਹਨਾਂ ਨੂੰ ਪੁੱਛ ਕੇ ਗਈ, ਤੁਸੀਂ ਸੁੱਤੇ ਪਏ ਸੀ।
ਨਾਲ ਤੇਰੇ ਕੌਣ ਸੀ? ਕੱਲੀ?
ਤੇ ਲੈ ਆਹ ਤੇ ਹੈਗਾ ਘਰ, ਕੱਲੀ ਨੂੰ।
ਭਾਵੇਂ ਇਹ ਆ, ਕੋਈ ਗਲ ਚ ਤੇ ਲੀੜਾ ਲਾਹਿਆ ਮਾਰ, ਹੈਂ, ਮਾਸਟਰਾਣੀ ਬਣ ਕੇ ਜਾਣੀ, ਭਾਵੇਂ ਤੂੰ 10-10 ਵਾਰ ਜਾਇਆ ਕਰ, ਉੱਥੇ ਪਹਿਲਾਂ ਪਾਉਂਦੀ ਜਾਇਆ ਕਰ, ਚੰਗਾ।
ਲੈ ਜੋਬਨ, ਉਹ ਸਿਰ ਤੋਂ ਚੁੰਨੀ
ਗਲ ਚ ਤੇ ਲੀੜਾ ਪਾ ਲੈਨੀ ਆ।
ਉਹ ਮਾਤਾ, ਅੱਜ ਕੱਲ ਚੱਲਦਾ ਇਹੋ ਜਿਹਾ ਸਿਸਟਮ।
ਮਰ ਜਾਣਾ, ਚੱਲਦਾ ਕਿਹੜਾ ਵਾ? ਹੁਣ ਤੇ ਇਹਨੂੰ ਸਿਰ ਤੇ ਚੜਾ ਲੈ, ਚੱਲਦਾ ਵਾ।
ਕੀ ਸਿਰ ਤੇ ਜਾਣਾ ਨਹੀਂ ਉਹਨੇ?
ਅੱਜ ਇਹਨੇ ਲੀੜਾ ਲਾਹਿਆ ਤੇ ਕੱਲ ਨੂੰ ਇਹਨੇ ਘਰੇ ਛੱਡ ਜਾਣਾ ਵਾ।
ਨਾਲੇ ਉਹ ਵਿਚੋਲਣ, ਨਾਲੇ ਉਹਦੀ ਮਾਸੀ ਆ, ਜਾਣਾ ਤੇ ਉਹਨੇ ਹੈ ਹੀ ਆ।
ਜਿਹੜੇ ਕੰਮਾਂ ਤੋਂ ਮੈਂ ਡਰਦੀ, ਉਹ ਹੋ ਕੇ ਹੀ ਰਹਿਣੇ ਜਾਪਦੇ, ਹੋ ਹੀ ਗਏ ਕਿ।
ਕੀ ਉੱਥੇ ਮਿਲਣ ਨਹੀਂ ਗਈ ਆ? ਕੁੜੀ ਨੂੰ ਭੋਰਾ ਭਰ ਨੂੰ ਮਿਲਣ ਜਾਂਦੀ, ਉਹਦਾ ਜੀ ਨਹੀਂ ਕਰਦਾ?
ਤੇ ਤੂੰ ਨਾਲ ਜਾਨੋ, ਮੈਨੂੰ ਉਠਾ ਦੀ ਜੇ ਤੂੰ ਨਹੀਂ ਜਾਣਾ ਤੇ ਮੈਂ ਨਾਲ ਜਾਂਦੀ।
ਹਾਂ, ਕਿੰਨੀ ਕੁ ਦੂਰ ਆ? ਆਹ ਸਾਡੀ ਬੰਬੀ ਪੈਂਦੀ ਨਾਲ। ਆਹ ਉਹਨਾਂ ਦਾ ਘਰ ਵਾ।
ਮੈਂ ਤੇ ਆਹਨੀ ਤੁਹਾਡੇ ਗਾੜੀ ਜੋੜਿਆ ਤੇ ਤੁਸੀਂ ਦੋਵੇਂ ਉੱਥੇ ਪੱਕੇ ਹੀ ਚੱਲ ਜਾਓ, ਨਹੀਂ ਤੇਰਾ ਵੀ ਜੀ ਲੱਗਦਾ ਤੇ ਜਾ।
ਤੂੰ ਤੇ ਅੱਗੇ ਕੱਢ ਕੇ ਖੁਸ਼ ਆ ਸਾਨੂੰ। ਤੇਰਾ ਕੱਲੀ ਰਹਿਣ ਨੂੰ ਜੀ ਕਰਦਾ, ਉਹਨਾਂ ਨੂੰ ਪਹਿਲਾਂ
ਸਾਰੇ ਪਥਾੜੇ ਤੇਰੇ ਘਰ ਦੇ ਵਿੱਚ ਹੀ ਓ, ਕਿਸੇ ਦੇ।
ਜੇ ਮੈਂ ਬੋਲਦਾ ਨਹੀਂ, ਫੇਰ ਮੈਂ ਜਿੱਦਾਂ ਤੂੰ ਕਹਿੰਦੀ ਮੈਂ ਉਦਾਂ ਕਰਦਾ।
ਲੈ ਮੰਮੀ, ਕੋਈ ਗੱਲ ਨਹੀਂ, ਮੈਂ ਪੁੱਛ ਕੇ ਚੱਲ
ਕਿਉਂ ਨਹੀਂ ਗੱਲ ਕੋਈ ਨਹੀਂ, ਕੋਈ ਨਹੀਂ ਗੱਲ।
ਜੇ ਤੂੰ ਕਿਹਾ ਨਾ
ਆ ਦੂਜਾ ਤੇਰਾ ਹੋ ਗਿਆ ਹੱਲਾ। ਪਹਿਲਾਂ ਤੇ ਤੈਨੂੰ ਮੈਂ ਉੱਥੇ ਟੋਕਿਆ ਵੀ ਬੰਦੇ ਨਾਲ ਰੋਟੀ ਨਹੀਂ ਖਾਈ ਦੀ।
ਆਹੋ,
ਸਿਰ ਤੇ ਚੜ੍ਹ ਕੇ ਰੋਟੀ ਖਾਣੀ ਤੂੰ।
ਬਾਹਰ ਕੇ ਭਈਏ ਰੋਟੀ ਖਾਵੇ, ਬੰਦੇ ਨੇ ਖਾਣੀ ਆ।